ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਬਿਲਕੁਲ ਠੀਕ ਹੈ। ਟਾਈਮ ਹੈ ਮਾਰਨਿੰਗ ਦਾ 7 ਵਜੇ, 7 ਵੱਜ ਗਏ ਤੇ ਸਬਜ਼ੀ ਮੈਂ ਬਣਾਉਣੀ ਰੱਖੀ ਹੈ ਆਲੂ ਪਕੌੜੀਆਂ ਦੀ। ਕੁੱਕਰ ਬੰਦ ਕਰਤਾ, ਸਬਜ਼ੀ ਬਣ ਰਹੀ ਹੈ ਤੇ ਮੈਂ ਲੈ ਕੇ ਆਈ ਆਪਣਾ ਬ੍ਰੇਕਫਾਸਟ ਓਟਮੀਲ ਬਣਾ ਕੇ ਅੱਜ। ਓਟਸ ਮੈਨੂੰ ਲੱਗਦਾ ਲਾਸਟ ਵੀਕ, ਇੱਕ ਵੀਕ ਹੋ ਗਿਆ ਉਹ ਮੈਂ ਖਾਧੇ ਨਹੀਂ, ਟੇਸਟੀ ਬਹੁਤ ਲੱਗਦੇ। ਮੈਂ ਕਿਹਾ ਚਲੋ ਅੱਜ ਓਟਸ ਹੀ ਬਣਾਉਂਦੇ ਆ। ਡਿਫਰੈਂਟ ਡਿਫਰੈਂਟ ਬ੍ਰੇਕਫਾਸਟ ਆਪਸ਼ਨਸ ਬਹੁਤ ਬਹੁਤ ਹੁੰਦੀਆਂ ਨੇ। ਮੈਨੂੰ ਐਂ ਲੱਗਦਾ ਵੀ ਇੰਨੇ ਸਵਾਦ ਸਵਾਦ ਖਾਣੇ ਤਾਂ ਮੈਂ ਪਹਿਲਾਂ ਨਹੀਂ ਕਦੇ ਖਾਧੇ ਜਿੰਨੇ ਮੈਂ ਹੁਣ ਖਾਂਦੀ ਹਾਂ। ਤੇ ਹੁਣ ਮੈਂ ਤਿੰਨ ਮੀਲ ਖਾਂਦੀ ਹਾਂ, ਫਰੂਟ ਵੀ ਰੈਗੂਲਰ ਖਾਂਦੀ ਹਾਂ। ਇੰਨਾ ਕੁਛ ਤਾਂ ਮੈਂ ਪਹਿਲਾਂ ਖਾਂਦੀ ਨਹੀਂ ਸੀ, ਨਾਲੇ ਬਿਨਾਂ ਖਾਧੇ ਇੰਨਾ ਭਾਰ ਵਧਾਇਆ ਹੈ ਨਾ। ਹੁਣ ਖਾ ਕੇ ਆਪਾਂ ਭਾਰ ਘਟਾ ਰਹੇ ਹਾਂ, ਉਲਟ ਗੱਲ ਆ ਇਹ। ਕਈਆਂ ਨੂੰ ਵਹਿਮ ਹੁੰਦਾ ਵੀ ਆਪਾਂ weight loss ਕਰਦੇ ਵੀ ਘੱਟ ਤੋਂ ਘੱਟ ਖਾਣਾ। ਹੁਣ ਮੈਂ ਆਪਣਾ weight maintain ਕਰ ਰਹੀ ਹਾਂ ਤੇ ਮੈਂ ਇੰਨਾ ਕੁਛ ਮੈਂ ਖਾਂਦੀ ਹਾਂ, ਤਿੰਨ ਮੀਲ ਪ੍ਰੋਪਰ ਲੈਂਦੀ ਹਾਂ। ਇੰਨੇ ਸਵਾਦ ਸਵਾਦ ਖਾਣੇ ਤਾਂ ਮੈਂ ਕਦੇ ਪਹਿਲਾਂ ਨਹੀਂ ਖਾਧੇ ਜਿੰਨੇ ਮੈਂ ਹੁਣ ਖਾਂਦੀ ਹਾਂ ਆਪਦੇ ਲਈ ਸਪੈਸ਼ਲ ਬਣਾ ਕੇ। ਤੇ ਮੈਨੂੰ ਖੁਸ਼ੀ ਹੁੰਦੀ ਕਿ ਮੈਂ ਆਪਦੇ ਲਈ ਸਪੈਸ਼ਲ ਬਣਾ ਕੇ ਕੁਛ ਨਾ ਕੁਛ ਖਾਂਦੀ ਹਾਂ ਔਰ ਹੈਲਦੀ ਖਾਂਦੀ ਹਾਂ, ਹੈ ਨਾ। ਚਲੋ ਜੀ, ਕਰਦੇ ਹਾਂ ਬ੍ਰੇਕਫਾਸਟ ਓਟਮੀਲ। ਅੱਜ ਫਰੂਟ ਨਹੀਂ ਸੀਗਾ, ਇਸ ਕਰਕੇ ਮੈਂ ਨਟਸ ਐਂਡ ਸੀਡਸ ਪਾ ਲਏ ਇਹਦੇ ਵਿੱਚ। ਫਰੂਟ ਜਾਂ ਤਾਂ ਬਨਾਨਾ ਹੋਵੇ ਜਾਂ ਐਪਲ ਹੋਵੇ, ਹੈ ਨਾ। ਘਰੇ ਵਾਟਰਮੈਲਨ ਆ, ਖਰਬੂਜਾ, ਉਹ ਇਹਦੇ ਨਾਲ ਕੰਬਾਈਨ ਆਪਾਂ ਕਰਦੇ ਨਹੀਂ, ਇਹ ਕਰ ਨਹੀਂ ਸਕਦੇ। ਇਸ ਕਰਕੇ ਫਰੂਟਸ ਅੱਜ ਮੈਂ ਨਹੀਂ ਇਹਦੇ ਵਿੱਚ ਐਡ ਕਰੇ, ਜਸਟ ਉਹ ਕਰ ਲਏ, ਥੋੜ੍ਹੇ ਜਿਹੇ ਅਖਰੋਟ ਪਾ ਲਏ, ਥੋੜ੍ਹੇ ਜਿਹੇ ਬਦਾਮ ਪਾ ਲਏ ਤੇ ਕੁਛ ਸੀਡਸ ਪਾ ਲਏ। ਡਰਾਇੰਗ ਰੂਮ ਦੀ ਨਾ ਹਾਲਤ ਬਹੁਤ ਖਰਾਬ ਹੋਈ ਪਈ ਹੈ। ਸੈਟਿੰਗ ਤੁਹਾਨੂੰ ਦਿਖ ਰਹੀ ਹੈ ਵੀ ਸੈਟਿੰਗ ਕਿਵੇਂ ਹੋਈ ਪਈ ਹੈ ਨਾ, ਸਾਰੀ ਖਰਾਬ ਹੋਈ ਪਈ ਹੈ। ਸੈਟਿੰਗ ਵੀ ਕਰਨ ਵਾਲੀ ਹੈ ਤੇ ਡਸਟਿੰਗ ਵੀ ਕਰਨ ਵਾਲੀ ਹੈ। ਸੋਫਾ ਹੀ ਅੱਗੇ ਕਰਿਆ ਪਿਆ because helper ਜੋ ਵਿੰਡੋ ਸਾਫ਼ ਕਰਦੀ ਹੈ ਨਾ, ਸੋਫਾ ਅੱਗੇ ਕਰ ਦਿੰਦੀ ਆ। ਤੇ ਫਿਰ ਮੈਂ ਪਿੱਛੇ ਆਈ ਨਹੀਂ ਪੁਸ਼ ਕੀਤਾ ਹੈਗਾ। ਮੈਂ ਕਿਹਾ ਚਲੋ ਇੱਕ ਦਿਨ ਉਹਨੂੰ 2 ਦਿਨ ਪਿੱਛੇ ਝਾੜੂ ਪੋਚਾ ਲੱਗ ਜੂਗਾ, ਵੀ ਉਹ ਵਿੰਡੋ ਸਾਫ਼ ਕਰਦੀ ਹੈ, ਪਾਣੀ ਹੁੰਦਾ ਉਹਦੇ ਕੋਲ, ਪਾਣੀ ਦੇ ਡਰੋਪਸ ਗਿਰਦੇ ਨੇ, ਪਿੱਛੇ ਨਾ ਪੋਚਾ ਅੱਛੀ ਤਰ੍ਹਾਂ ਲੱਗ ਜੂ, ਫਿਰ ਮੈਂ ਇਹਨੂੰ ਪਿੱਛੇ ਕਰੂੰਗੀ। ਪਰ ਕਈ ਦਿਨ, 3-4 ਦਿਨ ਹੋ ਗਏ ਸੀ ਵਿੰਡੋ ਸਾਫ਼ ਕਰੇ ਨੂੰ, ਪਰ ਸੋਫਾ ਪਿੱਛੇ ਹੋਇਆ ਹੀ ਨਹੀਂ, ਅੱਗੇ ਹੀ ਪਿਆ। ਮੈਂ ਕਿਹਾ ਚਲੋ ਅੱਜ ਸੈਟਿੰਗ ਕਰਕੇ ਆਉਂਦੇ ਸਾਰੀ ਡਰਾਇੰਗ ਰੂਮ ਦੀ। ਮੈਨੂੰ ਆਏਂ ਸੀ ਮੈਂ ਡਰਾਇੰਗ ਰੂਮ 'ਚ ਆਉਂਗੀ, ਸਾਫ਼ ਸਫਾਈ ਕਰੂੰਗੀ, ਸਾਰਾ ਕੁਛ ਸੈਟਿੰਗ ਵਗੈਰਾ ਕਰਾਂਗੇ, ਹੈ ਨਾ, ਫਿਰ ਚਲੋ ਕਰ ਦਾਂਗੇ। ਪਰ ਉਹੀ ਗੱਲ, ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇ ਨਾ, ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ ਕਿ ਇੱਕ ਗਰਮੀ ਬਸ ਦਮੋਂ ਕੱਢ ਦਿੰਦੀ ਹੈ ਵੀ ਬਸ ਬਹੁਤ ਹੋ ਗਿਆ। ਫਿਰ ਐਂ ਲੱਗੂ ਗਰਮੀ ਆ, ਚੱਲ ਬਸ ਬਹੁਤ ਹੋ ਗਿਆ, ਜਿਹੜਾ ਹੋ ਗਿਆ ਠੀਕ ਹੈ ਬਸ। ਇਸ ਕਰਕੇ ਅੱਜ ਮੈਂ ਕਿਹਾ ਚਲੋ ਹੋਰ ਕੰਮ ਨਹੀਂ ਆਪਾਂ ਲੈਂਦੇ, ਵੀ ਡਰਾਇੰਗ ਰੂਮ ਵੱਲ ਮੈਂ ਜਾਵਾਂ, ਇਹਦੀ ਸੈਟਿੰਗ ਵੀ ਕਰਦੇ ਹਾਂ ਅਤੇ ਡਸਟਿੰਗ ਵੀ ਕਰਦੇ ਹਾਂ, ਸਾਰੇ ਸੋਫਾ ਕਵਰਸ ਕੁਸ਼ਨ ਸੈੱਟ ਕਰਕੇ ਰੱਖਾਂਗੇ। ਸਮਾਨ ਉਹੀ ਹੈ ਬਸ, ਜੋ ਆਪਾਂ ਸੈੱਟ ਕਰ ਦਿੰਦੇ ਫਿਰ ਕਿੰਨਾ ਸੋਹਣਾ ਲੱਗਦਾ, ਲੁੱਕ ਚੇਂਜ ਹੋ ਜਾਂਦੀ ਆ। ਔਰ ਊਂ ਵੀ ਜਦੋਂ ਔਰਤ ਦੇ ਹੱਥ ਲੱਗ ਜਾਣ ਘਰ 'ਤੇ, ਹੈ ਨਾ, ਆਪਾਂ ਔਰਤ ਕੰਮ ਕਰੇ, ਘਰ ਨੂੰ ਸਜਾਏ ਸਵਾਰੇ, ਸਾਫ਼ ਸਫਾਈ ਕਰੇ, ਤਾਂ ਘਰ ਦੀ ਦਿੱਖ ਬਦਲ ਜਾਂਦੀ, ਲੁੱਕ ਬਦਲ ਜਾਂਦੀ ਆ ਨਾ, ਫਿਰ ਦੁੱਗਣਾ ਸੋਹਣਾ ਲੱਗਣ ਲੱਗ ਜਾਂਦਾ ਉਹੀ ਘਰ। ਕਿੱਥੇ ਸਮਾਨ ਖਿਲਰਿਆ ਪਿਆ ਕਿੰਨਾ ਬੁਰਾ ਲੱਗਦਾ, ਉਹੀ ਆਪਾਂ ਸਮਾਨ ਨੂੰ ਆਪਾਂ ਥੋੜ੍ਹੀ ਜਿਹੀ ਮਿਹਨਤ ਲਾ ਕੇ ਸੈੱਟ ਕਰ ਦਾਂਗੇ ਤਾਂ ਉਹੀ ਇੰਨਾ ਸੋਹਣਾ ਲੱਗਣ ਲੱਗ ਜਾਂਦਾ। ਇਸ ਕਰਕੇ ਔਰਤ ਦਾ ਘਰ 'ਚ ਹੋਣਾ ਅਤੇ ਔਰਤ ਦਾ ਆਪਦੇ ਘਰ ਪ੍ਰਤੀ ਪਿਆਰ, ਉਹਦਾ ਆਪਦੇ ਘਰ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੋ ਜਾਂਦਾ। ਫੇਰ ਹੀ ਜਿਹੜਾ ਆਪਣਾ ਜਿਹੜਾ ਇਹ ਮਕਾਨ ਆ, ਘਰ ਬਣਦਾ ਹੈ ਨਾ, ਜੇ ਔਰਤ ਇਹਨੂੰ ਪਿਆਰ ਕਰੂਗੀ, ਸਜਾਊਗੀ ਇਹਨੂੰ।
ਅਤੇ ਮੈਂ ਕਿਹਾ ਚਲੋ ਅੱਜ ਮੈਂ ਵੀ ਡਰਾਇੰਗ ਰੂਮ ਦੀ ਸੈਟਿੰਗ ਕਰਕੇ ਆਉਂਦੀ ਹਾਂ। ਰੋਜ਼ ਰੋਜ਼ ਮੈਥੋਂ ਇੱਧਰ ਨਹੀਂ ਆਈਦਾ, ਡੇਲੀ ਲੋੜ ਵੀ ਨਹੀਂ ਪੈਂਦੀ ਤਾਂ ਆਈਦਾ ਵੀ ਨਹੀਂ ਹੈਗਾ। ਬਸ ਹਫ਼ਤੇ 'ਚ ਮੈਂ ਇੱਕ ਦਿਨ ਆਉਂਦੀ ਹੁੰਦੀ ਇੱਧਰ ਸਫਾਈ ਕਰਨ। ਉਹ ਥੋੜ੍ਹੀ ਬਹੁਤੀ ਸੈਟਿੰਗ ਜੇ ਕੋਈ ਆਇਆ ਹੋਵੇ ਮੈਂ ਕਰ ਜਾਂਦੀ, ਕਦੇ ਉਹ ਵੀ ਨਹੀਂ ਹੁੰਦੀ ਹੈਗੀ, ਕਦੇ ਮੇਰੇ ਤੋਂ ਉਹ ਵੀ ਘੋਲ ਹੋ ਜਾਂਦੀ। ਮੈਨੂੰ ਫਿਰ ਐਂ ਹੁੰਦਾ ਵੀ ਚਲੋ ਮੈਂ ਆਊਂਗੀ, ਡਸਟਿੰਗ ਵੀ ਕਰ ਦੂੰਗੀ। ਕਦੇ ਕਦੇ ਮੈਂ ਨਾਲ ਦੀ ਨਾਲ ਵੀ ਕਰ ਦਿੰਦੀ ਹਾਂ ਜੇ ਕੋਈ ਆਇਆ ਆ ਕੇ ਗਿਆ ਹੋਵੇ, ਅਦਰਵਾਈਜ਼ ਨਹੀਂ। ਕਈ ਵਾਰ ਮੈਨੂੰ ਉਹ ਵੀ ਬਹੁਤ ਵੱਡੀ ਘੋਲ ਹੀ ਹੋ ਜਾਂਦੀ ਆ। ਅਤੇ ਹੁਣ ਮੈਂ ਚਲੋ ਡਸਟਿੰਗ ਵੀ ਕਰ ਹੀ ਦੇਵਾਂ। ਜਿਹੜਾ ਏਰੀਆ ਆਪਾਂ ਯੂਜ਼ ਕਰਦੇ ਹੁੰਦੇ ਹਾਂ ਜ਼ਿਆਦਾ ਆਪਣੀ ਨਿਗਾਹ ਦੇ ਵਿੱਚ ਆਵੇ ਹੈ ਨਾ, ਸਾਹਮਣੇ ਹੋਵੇ, ਉਹ ਤਾਂ ਬਹੁਤ ਜਲਦੀ ਆਪਾਂ ਸਾਫ਼ ਸਫਾਈ ਕਰ ਦਿੰਦੇ ਹਾਂ। ਪਰ ਜਿਹੜਾ ਏਰੀਆ ਆਪਾਂ ਘੱਟ ਯੂਜ਼ ਕਰਦੇ ਆਪਣੀ ਨਿਗਾਹ ਤੋਂ ਦੂਰ ਹੁੰਦਾ ਨਾ, ਉਸ ਏਰੀਏ ਦੀ ਆਪਾਂ ਨੂੰ ਸਾਫ਼ ਸਫਾਈ ਕਰਨ ਦੀ ਬਹੁਤ ਘੋਲ ਹੋ ਜਾਂਦੀ ਆ। ਇੱਕ ਉੱਪਰ ਵਾਲੀ ਲੋਬੀ ਦੀ ਮੈਨੂੰ ਡਸਟਿੰਗ ਕਰਨ ਦੀ ਬਹੁਤ ਘੋਲ ਹੁੰਦੀ ਆ, ਡਰਾਇੰਗ ਰੂਮ ਦੀ ਬਹੁਤ ਘੋਲ ਹੁੰਦੀ ਆ। ਡਰਾਇੰਗ ਰੂਮ ਤਾਂ ਚਲੋ ਮੈਂ ਫਿਰ ਵੀ ਹਫ਼ਤੇ ਤੋਂ ਕਰ ਦਿੰਦੀ ਇੱਕ ਵਾਰੀ, ਪਰ ਉੱਪਰ ਜਾਣ ਦੀ ਮੈਨੂੰ ਪਤਾ ਨਹੀਂ ਬਹੁਤ ਘੋਲ ਹੋ ਜਾਂਦੀ ਆ। ਸਾਰੀ ਡਸਟਿੰਗ ਫਿਰ ਮੈਂ ਜਿਸ ਦਿਨ ਡਰਾਇੰਗ ਰੂਮ ਦੀ ਕਰਦੀ ਤਾਂ ਸਾਰੀ ਹੀ ਡਸਟਿੰਗ ਕਰ ਦਿੰਦੀ ਟੋਟਲੀ, ਤਾਂ ਕਿ ਹਫ਼ਤਾ 10 ਦਿਨ ਲੰਘ ਜਾਣ, ਫਿਰ ਇੱਕ ਵਾਰ ਸਫਾਈ ਵਧੀਆ ਤਰੀਕੇ ਨਾਲ ਕਰੀ ਹੋਵੇ। ਡਸਟ ਬਿਲਕੁਲ ਇੱਧਰ ਨਾ ਆਹ ਡਰਾਇੰਗ ਰੂਮ ਦਾ ਦਰਵਾਜ਼ਾ ਬਿਲਕੁਲ ਐਂਟਰੈਂਸ ਦੇ ਨਾਲ ਆ, ਜਸਟ ਐਂਟਰ ਕਰਦੇ ਡਰਾਇੰਗ ਰੂਮ ਦਾ ਡੋਰ ਹੈ। ਅਤੇ ਇਹ ਸਾਨੂੰ ਡਰਾਇੰਗ ਰੂਮ ਵਾਲਾ ਡੋਰ ਖੋਲ੍ਹਣਾ ਪੈਂਦਾ ਗਰਮੀ ਕਰਕੇ, ਜੇ ਨਹੀਂ ਖੋਲ੍ਹਦੇ, ਬੰਦ ਬੰਦ ਰੱਖਦੇ ਹਮੇਸ਼ਾ ਹੀ, ਤਾਂ ਉਹ ਹੁੰਦੇ ਨਹੀਂ ਬੰਦ ਕਮਰੇ ਵਿੱਚ ਪੜਦਾ ਜੀ, ਥੋੜ੍ਹੀ ਸਮੈਲ ਜਿਹੀ ਹੋ ਜਾਂਦੀ। ਇਸ ਕਰਕੇ ਸਵੇਰੇ ਸ਼ਾਮ ਥੋੜ੍ਹਾ ਜਿਹਾ ਖੋਲ੍ਹ ਦਿੰਦੇ ਹਾਂ ਅਤੇ ਇੰਨੇ ਨਾਲ ਹੀ ਬਸ ਡਸਟ ਆਉਣ ਲੱਗ ਜਾਂਦੀ ਹੈ। ਜੇ ਬਿਲਕੁਲ ਹੀ ਖੁੱਲ੍ਹਾ ਰੱਖੇ ਨਹੀਂ, ਜਮਾਂ ਹੀ ਮਿੱਟੀ ਨਾਲ ਭਰ ਜੇ। ਇੱਕ ਸ਼ਹਿਰਾਂ 'ਚ ਤਾਂ ਇਹ ਰਿਵਾਜ਼ ਹੁੰਦਾ, ਜੇ ਆਪਾਂ ਕੰਮ ਕੁੰਮ ਕਰਕੇ ਬਹਿ ਜਾਂਦੇ ਹਾਂ, ਆਪਾਂ ਨਾ ਮੇਨ ਡੋਰ ਵੀ, ਜਿਵੇਂ ਲੋਬੀ ਵਾਲਾ ਡੋਰ, ਉਹ ਵੀ ਬੰਦ ਕਰਕੇ ਬਹਿ ਜਾਂਦੇ ਹਾਂ। ਪਰ ਪਿੰਡਾਂ ਵਿੱਚ ਇਹ ਰਿਵਾਜ਼ ਨਹੀਂ ਹੁੰਦਾ ਹੈਗਾ ਗਾ। ਅਤੇ ਪਿੰਡ 'ਚ ਹੁੰਦਾ ਕਿ ਹਾਂ ਬਾਹਰ ਕੋਈ ਆਊਗਾ, ਕੋਈ ਆਵਾਜ਼ ਮਾਰੂਗਾ, ਵਿੜਕ ਨਹੀਂ ਆਉਂਦੀ ਹੈਗੀ। ਇਸ ਕਰਕੇ ਫਿਰ ਨਾ ਪਿੰਡਾਂ 'ਚ ਇਹ ਹੁੰਦਾ ਵੀ ਆਹ ਲੋਬੀ ਵਾਲਾ ਦਰਵਾਜ਼ਾ ਖੁੱਲ੍ਹਾ ਹੀ ਰੱਖੀਏ। ਮੈਂ ਕਈ ਵਾਰ ਕੋਸ਼ਿਸ਼ ਕੀਤੀ ਮੈਂ ਬੰਦ ਕਰਦਾ ਬੰਦ ਕਰਦਾ, ਪਰ ਘਰ ਦੇ ਫਿਰ ਕਹਿਣ ਲੱਗ ਜਾਂਦੇ ਨੇ ਪਤਾ ਨਹੀਂ ਲੱਗਦਾ, ਵਿੜਕ ਨਹੀਂ ਆਉਂਦੀ, ਬਾਹਰ ਕੌਣ ਆਉਂਦਾ ਕੌਣ ਜਾਂਦਾ। ਅਤੇ ਡਰਾਇੰਗ ਰੂਮ ਹੋ ਗਿਆ ਸੈੱਟ। ਹੁਣ ਸੈਟਿੰਗ ਕਰਕੇ ਦੇਖੋ ਉਹੀ ਡਰਾਇੰਗ ਰੂਮ ਕਿੰਨਾ ਸੋਹਣਾ ਲੱਗਣ ਲੱਗ ਗਿਆ ਅਤੇ ਪਹਿਲਾਂ ਕੀ ਹਾਲਤ ਹੋਈ ਪਈ ਸੀ। ਬਸ ਉਹੀ ਗੱਲ ਆ, ਜਿੱਥੇ ਜਿਹੜੀ ਜਗ੍ਹਾ 'ਤੇ ਨਾ ਔਰਤ ਦਾ ਹੱਥ ਲੱਗ ਜੇ, ਉਸ ਜਗ੍ਹਾ ਦੀ, ਉਸ ਕਮਰੇ ਦੀ ਲੁੱਕ ਬਦਲ ਜਾਂਦੀ ਹੈ। ਅਤੇ ਔਰਤ ਦਾ ਘਰ 'ਚ ਹੋਣਾ ਬਹੁਤ ਜ਼ਰੂਰੀ ਆ। ਬਹੁਤ ਜ਼ਿਆਦਾ ਸੋਹਣਾ ਲੱਗਣ ਲੱਗ ਗਿਆ। ਪਹਿਲਾਂ ਦੇਖ ਕੇ ਮੈਨੂੰ ਘਬਰਾਹਟ ਹੋ ਰਹੀ ਸੀ ਵੀ ਹਾਏ ਕੀ ਹਾਲ ਹੋਇਆ ਪਿਆ, ਅਤੇ ਫਾਈਨਲੀ ਹੁਣ ਸਭ ਕੁਛ ਅਰੇਂਜ ਹੋ ਗਿਆ, ਸਭ ਸੈਟਿੰਗ ਹੋ ਗਈ। ਅਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜਿਹੜਾ ਕੱਲ੍ਹ ਮੈਂ ਬਾਕਸ ਬਣਾਇਆ ਸੀ, ਕਵਰ ਕਰਿਆ ਸੀ, ਉਹ ਆਪਾਂ ਕਿੱਥੇ ਯੂਜ਼ ਕਰਿਆ। ਇਹ ਹੈਗੀ ਮੇਰੀ ਕਰੋਕਰੀ ਵਾਲੀ ਕਬਰਡ। ਇਹਦੇ ਵਿੱਚ ਮੈਂ ਡਿਨਰ ਸੈੱਟ ਰੱਖੇ ਹੋਏ ਨੇ ਅਤੇ ਸਰਵਿੰਗ ਸਪੂਨ ਮੇਰੇ ਕੋਲ ਕਾਫੀ ਨੇ, ਵਿੱਚ ਸੂਪ ਵਾਲੇ ਸਪੂਨ ਨੇ, ਵਿੱਚ ਦੂਸਰੇ ਨੋਰਮਲ ਸਪੂਨ ਨੇ ਜਿਹੜੇ ਵਿੱਚ ਡਿਨਰ ਸੈੱਟ ਦੇ ਨਾਲ ਹੀ ਹੁੰਦੇ ਨੇ। ਸਰਵਿੰਗ ਸਪੂਨ ਤਾਂ ਮੇਰੇ ਕੋਲ ਕਾਫੀ ਐਕਸਟਰਾ ਨੇ, ਤਰ੍ਹਾਂ ਤਰ੍ਹਾਂ ਦੇ ਨੇ, ਲਾਈਕ ਗਰੇਵੀ ਵਾਲੀ ਸਬਜ਼ੀ ਵਾਸਤੇ ਡੂੰਘੇ ਵਾਲੇ ਸਪੂਨ ਅਲੱਗ, ਸੁੱਕੀ ਸਬਜ਼ੀ ਵਾਸਤੇ ਅਲੱਗ ਤਰ੍ਹਾਂ ਦੇ। ਅਤੇ ਇਹ ਕੀ ਹੁੰਦਾ, ਕਈ ਵਾਰ ਮੈਂ ਨਾ ਇਹਦੇ ਵਿੱਚੋਂ ਡਿਨਰ ਸੈੱਟ ਵਾਲੀ ਪਲੇਟਸ ਵਗੈਰਾ ਕੁਛ ਚੱਕਣਾ ਹੁੰਦਾ ਤਾਂ ਸਪੂਨਸ ਸਾਈਡ ਕਰਨੇ, ਹਟਾਉਣੇ ਬਹੁਤ ਧਿਆਨ ਨਾਲ ਕਰਨੇ ਪੈਂਦੇ ਨੇ। ਐਂ ਹੁੰਦਾ ਕਈ ਵਾਰ ਨੀਚੇ ਨਾ ਗਿਰ ਜੇ। ਇੱਕ ਵਾਰ ਤਾਂ ਇੱਕ ਸਪੂਨ ਮੇਰਾ ਨੀਚੇ ਗਿਰ ਕੇ ਟੁੱਟ ਵੀ ਗਿਆ। ਇਸ ਕਰਕੇ ਮੈਨੂੰ ਐਂ ਲੱਗਦਾ ਸੀ ਵੀ ਇਹਨਾਂ ਤੋਂ ਮੈਨੂੰ ਨਾ ਬੜਾ ਡਰ ਲੱਗਦਾ ਸੀ ਵੀ ਨੀਚੇ ਗਿਰ ਕੇ ਕਦੇ ਟੁੱਟ ਜਾਣਾ ਇਹਨਾਂ ਨੇ।
ਅਤੇ ਇਸ ਕਰਕੇ ਫਿਰ ਮੈਂ ਆਹ ਵਾਲੇ ਬਾਕਸ ਵਿੱਚ ਸੋਚਿਆ, ਮੈਂ ਕਦ ਦੀ ਸੋਚ ਰਹੀ ਸੀ ਵੀ ਇਹਨਾਂ ਨੂੰ ਕਾਹਦੇ ਵਿੱਚ ਰੱਖਾਂ, ਮੈਂ ਕਾਹ 'ਚ ਰੱਖਾਂ, ਮੇਰੇ ਕੋਲ ਕੋਈ ਇਹੀ ਚੀਜ਼ ਹੋਵੇ ਜਿਹੜੀ ਜਗ੍ਹਾ ਵੀ ਘੱਟ ਰੋਕੇ। ਅਤੇ ਫਾਈਨਲੀ ਮੈਨੂੰ ਲੱਗਿਆ ਵੀ ਆਹ ਬਾਕਸ ਡੂੰਘਾ ਵੀ ਇਹਦੇ ਵਿੱਚ ਅੱਛੀ ਤਰ੍ਹਾਂ ਆ ਵੀ ਜਾਣਗੇ ਅਤੇ ਸਾਰੇ ਹੀ ਆ ਜਾਣਗੇ ਇਹਦੇ ਵਿੱਚ। ਅਤੇ ਇਹ ਬਾਕਸ ਦੇ ਵਿੱਚ ਮੈਂ ਅਰੇਂਜ ਕਰਤੇ ਸਾਰੇ ਸਰਵਿਸ ਸਪੂਨ, ਸੂਪ ਵਾਲੇ ਸਪੂਨ, ਨੋਰਮਲ ਸਪੂਨ, ਸਾਰੇ ਇਹਦੇ ਵਿੱਚ ਆ ਗਏ। ਕਿਉਂਕਿ ਸਪੂਨਸ ਆਪਾਂ ਦੂਜੇ ਸਟੀਲ ਦੇ ਯੂਜ਼ ਕਰਦੇ ਹਾਂ, ਇਕੱਲੇ ਸਰਵਿਸ ਸਪੂਨ ਚਾਹੀਦੇ ਹੁੰਦੇ ਨੇ, ਜੋ ਵੀ ਚਾਹੀਦਾ ਹੁੰਦਾ ਆਪਾਂ ਇਹਦੇ ਵਿੱਚੋਂ ਚੱਕ ਸਕਦੇ ਹਾਂ। ਅਤੇ ਬਾਕਸ ਮੈਂ ਇੱਥੇ ਰੱਖਤਾ। ਹੁਣ ਇਹ ਸਪੂਨਸ ਚੱਕਣ ਨਾਲ ਮੇਰੇ ਕੋਲ ਜਗ੍ਹਾ ਵੀ ਕਾਫੀ ਬਣ ਗਈ। ਆਹ ਦੇਖੋ, ਬਾਕਸ ਪਿਆ ਵਿੱਚ ਸੋਹਣਾ ਵੀ ਲੱਗਦਾ ਅਤੇ ਸਰਵਿਸ ਸਪੂਨ ਵੀ ਬਹੁਤ ਥੋੜ੍ਹੀ ਜਗ੍ਹਾ ਦੇ ਵਿੱਚ ਆ ਗਏ ਅਤੇ ਹੁਣ ਡਿੱਗਣ ਦਾ ਵੀ ਡਰ ਨਹੀਂ। ਅਤੇ ਆਹ ਵਾਲੀਆਂ ਪਲੇਟ ਸੈਰਾਮਿਕ ਵਾਲੇ ਨੀਚੇ ਪਈਆਂ ਸੀ, ਮੈਂ ਉੱਪਰ ਰੱਖਤੀਆਂ। ਇੰਨੀ ਜਗ੍ਹਾ ਮੈਂ ਖਾਲੀ ਕਰ ਲਈ। ਇਹ ਖਾਲੀ ਜਗ੍ਹਾ ਦੇ ਵਿੱਚ ਮੈਂ ਇਹ ਵਾਲਾ ਗੜਬਾ ਜਿਹਾ ਇੱਥੇ ਰੱਖਦਾ, ਇਹ ਵੀ ਖਾਲੀ ਹੈ। ਫਿਰ ਇਹ ਚੀਜ਼ਾਂ ਵੀ ਧਿਆਨ ਨਾਲ ਰੱਖਣੀਆਂ ਪੈਂਦੀਆਂ ਵੀ ਟੁੱਟ ਨਾ ਜਾਣ। ਆਹ ਕੋਈ ਡਿਨਰ ਸੈੱਟ ਵਾਲੀਆਂ ਪਲੇਟਸ ਮੈਂ ਸਾਈਡ 'ਤੇ ਖੜ੍ਹੀਆਂ ਕਰਤੀਆਂ, ਪਹਿਲਾਂ ਨੀਚੇ ਪਈਆਂ ਸੀ, ਜਗ੍ਹਾ ਰੋਕੀ ਹੋਈ ਸੀ, ਹੁਣ ਮੈਂ ਸਾਈਡ 'ਤੇ ਕਰਤੀਆਂ ਅਤੇ ਆਹ ਵਾਲੀਆਂ ਪਲੇਟਸ ਮੈਂ ਇੱਥੇ ਲਗਾਤੀਆਂ। ਥੋੜ੍ਹੀ ਬਹੁਤ ਸੈਟਿੰਗ ਚੇਂਜ ਕਰਨ ਨਾਲ ਕਈ ਵਾਰ ਆਪਾਂ ਨੂੰ ਲੱਗੇ ਕੋਈ ਚੀਜ਼ ਆਪਣੇ ਕੋਲ ਵੱਧ ਰਹੀ ਆ ਜਾਂ ਚੀਜ਼ ਵਾਸਤੇ ਆਪਾਂ ਕਿਸੇ ਵਾਸਤੇ ਜਗ੍ਹਾ ਬਣਾਉਣੀ ਆ, ਤਾਂ ਥੋੜ੍ਹੀ ਬਹੁਤੀ ਸੈਟਿੰਗ ਚੇਂਜ ਕਰਕੇ ਕਿਵੇਂ ਨਾ ਕਿਵੇਂ ਜਗ੍ਹਾ ਨਿਕਲ ਆਉਂਦੀ ਆ। ਅਤੇ ਹੁਣ ਸ਼ਾਮ ਦਾ ਟਾਈਮ ਹੈ, ਈਵਨਿੰਗ ਦਾ। ਮੈਂ ਕਰਨੀਆਂ ਸੀ ਬੈੱਡ ਸ਼ੀਟਸ ਚੇਂਜ। ਇੱਕ ਤਾਂ ਆਹ ਵਾਲੇ ਰੂਮ ਦੀ ਬੈੱਡ ਸ਼ੀਟ ਚੇਂਜ ਕਰਨੀ ਸੀ, ਬੇਟੇ ਵਾਲੇ ਰੂਮ ਦੀ। ਉੱਪਰ ਜਿਹੜੇ ਲੌਬੀ 'ਚ ਦੀਵਾਨ ਲੱਗੇ ਨੇ ਉਹਨਾਂ ਦੀ ਬੈੱਡ ਸ਼ੀਟਸ ਚੇਂਜ ਕਰਨੀਆਂ ਸੀਗੀਆਂ ਅਤੇ ਮੈਂ ਬੈੱਡ ਸ਼ੀਟਸ ਹੀ ਕੱਢ ਰਹੀ ਸੀ। ਅਤੇ ਇਹ ਬੈੱਡ ਸ਼ੀਟਸ ਵਾਲੇ ਕਵਰ ਦੀ ਸੈਟਿੰਗ ਮੈਂ ਜਦੋਂ ਦੀ ਕਰੀ ਹੈ ਨਾ, ਉਦੋਂ ਦੀ ਮੈਨੂੰ ਬਹੁਤ ਬਹੁਤ ਹੀ ਹੋ ਗਿਆ ਮੇਰਾ ਕੰਮ ਵੀ ਅੱਗੇ ਨੀਚਲੇ, ਸਭ ਤੋਂ ਨੀਚਲੇ ਖਾਨੇ ਵਿੱਚ ਮੈਂ ਬੈੱਡ ਸ਼ੀਟਸ ਰੱਖੀਆਂ ਹੋਈਆਂ ਸੀ, ਜਿਹੜੀ ਕਿ ਮੇਰੀ ਸੈਟਿੰਗ ਬਿਲਕੁਲ ਨਹੀਂ ਵਧੀਆ ਸੀਗੀ। ਅਤੇ ਹੁਣ ਆਹ ਵਾਲੇ ਖਾਨੇ ਵਿੱਚ ਇਸ ਤਰੀਕੇ ਨਾਲ ਬੈੱਡ ਸ਼ੀਟਸ ਰੱਖ ਕੇ ਨਾ ਮੈਨੂੰ ਬਹੁਤ ਈਜ਼ੀ ਹੋ ਗਿਆ। ਕੋਈ ਵੀ ਬੈੱਡ ਸ਼ੀਟ ਕੱਢਣੀ ਆ, ਸਿੰਗਲ ਕੱਢਣੀ ਆ, ਡਬਲ ਕੱਢਣੀ ਆ। ਅਤੇ ਪਹਿਲਾਂ ਤਾਂ ਮੈਨੂੰ ਐਂ ਲੱਗਦਾ ਸੀ ਬੈੱਡ ਸ਼ੀਟ ਕੱਢਣੀ, ਬੈੱਡ ਸ਼ੀਟ ਮੈਨੂੰ ਕੋਈ ਲੱਭ ਹੀ ਨਹੀਂ ਰਹੀ, ਮੈਨੂੰ ਦਿਖ ਨਹੀਂ ਰਹੀ ਹੈਗੀ। ਅਤੇ ਹੁਣ ਮੈਨੂੰ ਈਜ਼ੀ ਹੋ ਗਿਆ। ਕਈ ਵਾਰ ਆਪਣੀ ਸੈਟਿੰਗ ਠੀਕ ਨਹੀਂ ਕਰੀ ਹੁੰਦੀ, ਜਿਹਦੇ ਕਰਕੇ ਆਪਾਂ ਔਖੇ ਹੁੰਦੇ ਹਾਂ, ਆਪਾਂ ਨੂੰ ਆਪਣੀ ਚੀਜ਼ ਹੀ ਨਹੀਂ ਮਿਲ ਪਾਉਂਦੀ ਹੈਗੀ। ਆਹ ਵਾਲੇ ਦੀਵਾਨ ਦੀ ਵੀ ਮੈਂ ਬੈੱਡ ਸ਼ੀਟ ਕਰਨੀ ਸੀ ਚੇਂਜ। ਜਿਸ ਦਿਨ ਬੈੱਡ ਸ਼ੀਟ ਚੇਂਜ ਕਰਨੀ ਹੁੰਦੀ ਹੈ, ਫਿਰ ਮੈਨੂੰ ਐਂ ਲੱਗਦਾ ਜੇ ਬੈੱਡ ਵਿੱਚੋਂ ਕੁਛ ਕੱਢਣਾ ਕਰਨਾ ਤਾਂ ਮੈਂ ਕੱਢ ਨਾ ਲਵਾਂ। ਮੈਨੂੰ ਵੀ ਯਾਦ ਆ ਰਿਹਾ ਸੀ ਕੋਈ ਗਰਮੀ ਵਾਲੇ ਨਾ ਸ਼ਾਇਦ ਇੱਕ ਦੋ ਕੱਪੜੇ ਪਏ ਨੇ ਇੱਧਰ, ਵੈਸੇ ਸਰਦੀਆਂ ਵਾਲੇ ਨਹੀਂ, ਇੱਕ ਦੋ ਕੱਪੜੇ ਕੁਛ ਨਾ ਕੁਛ ਗਰਮੀਆਂ ਵਾਲਾ ਵੀ ਹੈਗਾ। ਅਤੇ ਮੈਂ ਕਿਹਾ ਚਲੋ ਦੇਖ ਲੈਂਦੇ ਹਾਂ ਵੀ ਕੱਪੜੇ ਕੀ ਨੇ ਗਰਮੀਆਂ ਵਾਲੇ। ਤਾਂ ਇੱਕ ਦੋ ਕੱਪੜੇ ਮੈਨੂੰ ਵੀ ਫਿਰ ਇਹਦੇ ਵਿੱਚੋਂ ਮਿਲ ਗਏ ਗਰਮੀ ਵਾਲੇ, ਮੈਂ ਕਿਹਾ ਕੱਢ ਹੀ ਲੈਂਦੇ ਹਾਂ। ਨਹੀਂ ਤਾਂ ਸਪੈਸ਼ਲ ਜਿਹੀ ਘੋਲ ਹੋ ਜਾਂਦੀ ਬੈੱਡ ਖੋਲ੍ਹਣ ਦੀ ਮੈਨੂੰ ਪਤਾ ਨਹੀਂ ਕਿਉਂ ਬੈੱਡ ਖੋਲ੍ਹਣ ਦੀ ਬਹੁਤ ਘੋਲ ਹੁੰਦੀ ਹੈਗੀ। ਅਤੇ ਇਹਦੇ ਵਿੱਚ ਇੱਕ ਦੋ ਕੱਪੜੇ ਮੈਨੂੰ ਮਿਲੇ ਗਰਮੀ ਵਾਲੇ ਅਤੇ ਮੈਂ ਕੱਢ ਲਏ। ਅਤੇ ਬਾਕੀ ਫਿਰ ਉਵੇਂ ਜਿਵੇਂ ਸੈੱਟ ਕਰਕੇ ਰੱਖ ਦਾਂਗੇ, ਬੈੱਡ ਸ਼ੀਟ ਵਿਛਾ ਦਾਂਗੇ। ਇਹ ਵਾਲੇ ਬੈੱਡ ਦੀ ਨਾ ਬੈੱਡ ਸ਼ੀਟ ਚੇਂਜ ਕਰਨ ਨੂੰ ਕਾਫੀ ਟਾਈਮ ਹੋ ਗਿਆ ਸੀ, ਮੈਂ ਚਲੋ ਚੇਂਜ ਕਰਦਾ। ਯੂਜ਼ ਤਾਂ ਕੋਈ ਕਰਦਾ ਨਹੀਂ, ਜਸਟ ਖਾਲੀ ਹੁੰਦਾ ਰੂਮ, ਪਰ ਫਿਰ ਵੀ ਇੱਕ ਉੱਪਰ ਡਸਟ ਪੈਂਦੀ ਹੈ, ਮਿੱਟੀ ਪੈਂਦੀ ਹੈ ਨਾ। ਮਹੀਨੇ ਕੁ ਤੋਂ ਮੈਂ ਚੇਂਜ ਕਰ ਦਿੰਦੀ, ਮਹੀਨਾ ਤਾਂ ਪਈ ਰਹਿੰਦੀ ਹੈ ਆਰਾਮ ਨਾਲ। ਜਦੋਂ ਕੋਈ ਯੂਜ਼ ਕਰੇ ਚਲੋ ਫਿਰ ਜਲਦੀ ਹੋ ਜਾਂਦੀ। ਹੁਣ ਜਿਵੇਂ ਕਿਸੇ ਨੇ ਯੂਜ਼ ਹੀ ਨਹੀਂ ਕਰਨਾ, ਖਾਲੀ ਬੈੱਡ ਪਿਆ, ਤਾਂ ਫਿਰ ਮੈਨੂੰ ਐਂ ਹੁੰਦਾ ਚਲੋ ਵਿਛਾਉਣੀ ਆ, ਡਸਟ ਹੀ ਪੈਣੀ ਆ ਉੱਪਰ, ਝਾੜ ਕੇ ਮੈਂ ਫਿਰ ਵਿਛਾ ਦਿੰਦੀ ਹਾਂ, ਮਹੀਨੇ ਕੁ ਬਾਅਦ ਚੇਂਜ ਕਰ ਦਿੰਦੀ ਹੁੰਦੀ ਹਾਂ। ਸੋ ਬੈੱਡ ਸ਼ੀਟ ਵੀ ਕਰਤੀ ਚੇਂਜ ਅਤੇ ਉੱਪਰ ਵਾਲੀਆਂ ਬੈੱਡ ਸ਼ੀਟਸ ਮੈਂ ਸ਼ਾਮ ਨੂੰ ਚੇਂਜ ਕਰੂੰਗੀ। ਫਿਰ ਐਂ ਚਲੋ ਇਕੱਠੀਆਂ ਸਾਰੇ ਇੱਕ ਵਾਰ ਬੈੱਡ ਸ਼ੀਟਸ ਦਾ ਕੰਮ ਖਤਮ ਹੋ ਜਾਊਗਾ ਚੇਂਜ ਕਰਨ ਦਾ ਅਤੇ ਇਕੱਠੇ ਹੀ ਵਾਸ਼ ਹੋ ਜਾਣਗੀਆਂ।
ਤੇ ਹੁਣ ਮੈਂ ਰੱਖ ਰਹੀ ਸੀ ਦਾਲ ਬਣਨੀ ਸ਼ਾਮ ਲਈ, ਮਾਂਹ ਛੋਲਿਆਂ ਦੀ ਦਾਲ। ਸ਼ਾਮ ਨੂੰ ਆਉਣਾ ਸੀ ਹੈਲਪਰ ਨੇ ਵਿੰਡੋ ਸਾਫ਼ ਕਰਨ। ਪਹਿਲਾਂ ਮੈਂ ਉਹਦੀ ਵੇਟ ਕਰ ਰਹੀ ਸੀ, ਮੈਂ ਕਿਹਾ ਜੇ ਉਹਨੂੰ ਮੈਂ 4:30 ਵਜੇ ਕਿਹਾ ਸੀ ਵੀ ਆ ਜੀ। ਮੈਂ ਕਿਹਾ ਬਾਈ ਚਾਂਸ ਉਹ ਲੇਟ ਹੋ ਗਈ ਜੇ 4:45, 5 ਵਜਾ ਤੇ ਵੀ ਮੈਂ ਤਾਂ ਦਾਲ ਸਬਜ਼ੀ ਕਰਨੀ, ਉਹ ਲੇਟ ਹੋ ਜੂਗੀ, ਫਿਰ ਮੈਂ ਉਹਦੀ ਬੈਠੀ ਵੇਟ ਨਾ ਕਰਾਂ, ਮੈਂ ਦਾਲ ਬਣਾਉਣ ਲੱਗ ਜਾਂਦੀ ਹਾਂ ਵੀ ਟਾਈਮ ਕਿਉਂ ਵੇਸਟ ਕਰਾਂ ਆਪਣਾ, ਹੈ ਨਾ। ਵੀ ਦਾਲ ਸਬਜ਼ੀ ਬਣਾਉਣੀ ਬਣਾਉਣੀ ਅੱਧਾ ਘੰਟਾ ਪਹਿਲਾਂ ਵੀ ਅੱਧਾ ਘੰਟਾ ਬਾਅਦ 'ਚ ਵੀ ਚਲੋ ਬਣਾਈ ਲੈਂਦੇ ਹਾਂ, ਵੀ ਇਹ ਕੰਮ ਖਤਮ ਕਰ ਦੇ, ਹੌਲੀ ਹੌਲੀ ਗੈਸ ਸਿਮ ਕਰ ਦਾਂਗੇ, ਬਣੀ ਜਾਊਗੀ। ਅਤੇ ਮੈਂ ਲੱਗ ਗਈ ਸੀ ਦਾਲ ਬਣਾਉਣ। ਕਈ ਵਾਰ ਹੈਲਪਰ ਲੇਟ ਹੋ ਜਾਂਦੀ, ਮੈਂ ਉਹਨੂੰ ਕਿਹਾ ਸੀ ਅੱਜ ਮੈਂ 4:30 ਵਜੇ ਆ ਜੀ, ਅਤੇ ਕੋ ਘੰਟਾ ਫਿਰ ਉਹ ਕੰਮ 'ਤੇ ਉਹਨੂੰ ਲੱਗ ਜਾਂਦਾ, ਕਈ ਵਾਰ ਘੰਟਾ ਵੀ ਲੱਗ ਜਾਂਦਾ, ਕਈ ਵਾਰ ਸਵਾ ਘੰਟਾ ਵੀ ਲੱਗ ਜਾਂਦਾ। ਅੱਜ ਅਸੀਂ ਉੱਪਰ ਦੀਆਂ ਵਿੰਡੋਜ਼ ਵਗੈਰਾ ਸਾਫ਼ ਕਰਾਂਗੇ। ਦਾਲ ਨੂੰ ਮੈਂ ਲਗਾਊਂ ਤੜਕਾ। ਮੈਂ ਪਹਿਲਾਂ ਤੜਕਾ ਲਗਾ ਦਿੰਦੀ ਹਾਂ ਦਾਲ ਨੂੰ, ਬਾਅਦ ਵਿੱਚ ਨਹੀਂ ਲਗਾਉਂਦੀ। ਫਿਰ ਬਾਅਦ ਵੀ ਤੜਕਾ ਲਗਾਉਂਦੇ ਨਾ ਖੜਮਾ ਜਿਹਾ ਰਹਿੰਦਾ ਉੱਪਰ, ਫਿਰ ਉਹ ਦਵਿੰਦਰ ਨੂੰ ਪਸੰਦ ਨਹੀਂ ਹੈਗਾ ਖੜਮਾ ਜਿਹਾ ਦਿਖਦੇ ਦਿਖਦੇ ਪਿਆਜ਼ ਲਸਣ ਜਿਹਾ। ਪਹਿਲਾਂ ਲਗਾ ਦਾਂਗੇ ਤਾਂ ਉਹ ਹੋ ਜਾਂਦਾ, ਵਿੱਚ ਹੀ ਘੁਲ ਜਾਂਦਾ। ਅਤੇ ਦਾਲ ਕਰ ਰਹੇ ਆਪਾਂ ਅੱਜ ਮਾਂਹ ਛੋਲਿਆਂ ਦੀ ਦਾਲ ਬਣਾਉਂਗੀ। ਮਾਂਹ ਛੋਲਿਆਂ ਦੀ ਦਾਲ ਵਿੱਚ ਬਾਅਦ ਵਿੱਚ ਆਪਾਂ ਜੋ ਖਾਂਦੇ ਹਾਂ ਨਾ ਦਾਲ, ਉਦੋਂ ਗਰਮ ਗਰਮ ਦਾਲ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਮਲਾਈ ਪਾ ਲਈਏ, ਬਹੁਤ ਟੇਸਟੀ ਲੱਗਦੀ ਫਿਰ, ਬਿਲਕੁਲ ਦਾਲ ਮੱਖਣੀ ਵਾਂਗੂ ਲੱਗਦੀ ਹੈ। ਬੱਚੇ ਸਾਡੇ ਬਹੁਤ ਪਸੰਦ ਕਰਦੇ ਸੀਗੇ। ਜਿਸ ਦਿਨ ਮਾਂਹ ਛੋਲਿਆਂ ਦੀ ਦਾਲ ਹੁੰਦੀ ਫਿਰ ਉਹਨਾਂ ਨੂੰ ਕਹਿੰਦੇ ਆ ਦਾਲ ਮੱਖਣੀ ਬਣੀ ਹੈ, ਖਾ ਲਓ।
ਟਾਈਮ ਹੋ ਗਿਆ 4:30 ਦਾ। ਬਸ ਮੈਂ ਨਾ ਹੁਣ ਹੈਲਪਰ ਦੀ ਵੇਟ ਕਰ ਰਹੀ ਹਾਂ। ਦਾਲ ਮੈਂ ਬਣਨੀ ਰੱਖਤੀ ਅਤੇ ਹੈਲਪਰ ਦੀ ਵੇਟ ਕਰ ਰਹੀ ਹਾਂ। ਉਹਨੂੰ ਸਵੇਰੇ ਮੈਂ ਕਿਹਾ 4:30 ਵਜੇ ਆ ਜੀ, ਤਾਂ ਹੁਣ ਮੌਸਮ ਦਾ ਫਰਕ ਹੈ, ਨਹੀਂ ਜ਼ਿਆਦਾ ਗਰਮੀ ਨਹੀਂ ਹੈਗੀ, ਵੀ 4:30 ਆ ਜੀ। ਅਤੇ ਫਿਰ ਮੈਂ ਸੋਚਿਆ ਚਲੋ ਵੀ ਉਹ 4:30 ਕਰਦੀ ਕਰਦੀ ਕਦੇ 4:45, 5 ਨਾ ਵਜਾ ਦੇ, ਵੀ ਦਾਲ ਸਬਜ਼ੀ ਲੇਟ ਹੋ ਜੇ। ਦਾਲ ਤਾਂ ਮੈਂ ਬਣਾਈ ਦਿੰਦੀ ਹਾਂ ਵੀ ਹੌਲੀ ਹੌਲੀ ਚਲੋ ਸਿਮ ਕਰ ਦੂੰ, ਗੈਸ ਬਣੀ ਚੱਲੂਗੀ। ਫਿਰ ਮੈਂ ਸੋਚਿਆ ਵੀ ਚਲੋ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਦਾਲ ਨੂੰ ਤੜਕਾ ਲਾ ਕੇ ਦਾਲ ਵੀ ਬਣਨੀ ਰੱਖਦਾ। ਫਿਰ ਕਈ ਵਾਰ ਨਾ ਉਹ ਲੇਟ ਹੋ ਜਾਂਦੀ ਹੈ। ਫਿਰ ਮੈਨੂੰ ਆਏਂ ਸੀ ਦਵਿੰਦਰ ਵੀ ਖੇਤੋਂ ਆਉਣਗੇ, ਉਹ ਵੀ ਚਾਹ ਪਾਣੀ ਪੀਣਗੇ, ਉੱਧਰੋਂ ਹੈਲਪਰ ਆ ਜੂ, ਉੱਧਰੋਂ ਮੈਂ ਦਾਲ ਬਣਾਉਣੀ ਹੋਊਗੀ, ਹੈ ਨਾ। ਅਤੇ ਫਿਰ ਉੱਧਰੋਂ ਸ਼ਾਮ ਨੂੰ ਮੈਂ ਗੁਰਦੁਆਰੇ ਜਾਣਾ ਹੁੰਦਾ, ਆ ਕੇ ਮੈਂ ਵੋਕ ਕਰਨੀ ਹੁੰਦੀ ਹੈ। ਫਿਰ ਮੈਨੂੰ ਐਂ ਹੁੰਦਾ ਗੁਰਦੁਆਰੇ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਦਾਲ ਸਬਜ਼ੀ ਬਣਾ ਕੇ ਰੱਖ ਜਾਂ, ਆਟਾ ਗੁੰਨ ਜਾਂ, ਫਿਰ ਆ ਕੇ ਮੈਂ ਵੋਕ ਕਰ ਲਾਂ, ਹੈ ਨਾ। ਆ ਕੇ ਹੋਰ ਕੰਮ ਕਰੂੰ ਜਿਵੇਂ ਕਿਚਨ 'ਚ ਆ ਕੇ, ਫਿਰ ਮੇਰੀ ਵੋਕ ਰਹਿ ਜਾਂਦੀ। ਇਸ ਕਰਕੇ ਕੰਮ ਕਰਕੇ ਮੈਂ ਕਿਚਨ ਦੀ ਦਾਲ ਸਬਜ਼ੀ ਬਣਾ ਕੇ, ਆਟਾ ਗੁੰਨ ਕੇ, ਭਾਂਡੇ ਵਗੈਰਾ ਮਾਂਜ ਕੇ ਫਿਰ ਮੈਂ ਗੁਰਦੁਆਰੇ ਜਾਂਦੀ ਹੁੰਦੀ ਹਾਂ ਅਤੇ ਫਿਰ ਆ ਕੇ ਮੈਂ ਵੋਕ ਕਰਦੀ ਹੁੰਦੀ ਹਾਂ। ਇਸ ਕਰਕੇ ਫਿਰ ਥੋੜ੍ਹਾ ਜਿਹਾ ਟਾਈਮ ਆਪਦਾ ਮੈਨੇਜ ਕਰਕੇ, ਹੈ ਨਾ, ਕੰਮ ਸਾਰੇ ਮੈਨੇਜ ਕਰਕੇ ਚੱਲਣਾ ਪੈਂਦਾ। ਦਾਲ ਬਣ ਗਈ, ਬਸ ਹੁਣ ਦਵਿੰਦਰ ਨੇ ਆਉਣਾ, ਉਹਨਾਂ ਦਾ ਚਾਹ ਪਾਣੀ ਕਰਨਾ, ਹੈਲਪਰ ਨੇ ਆਉਣਾ। ਉੱਪਰਲੇ ਵਿੰਡੋ ਸਾਫ਼ ਕਰਾਉਂਗੀ ਅੱਜ ਮੈਂ ਉੱਪਰ, ਉਹ ਵਿੰਡੋ ਸਾਫ਼ ਕਰ ਦੂਗੀ, ਮੈਂ ਅੰਦਰਲੀ ਡਸਟਿੰਗ ਕਰ ਦੂੰਗੀ। ਫਿਰ ਦੋ ਜਣਿਆਂ ਦਾ ਜੀਅ ਵੀ ਲੱਗਿਆ ਰਹੂਗਾ, ਚੱਲ ਹੈ ਨਾ, ਕੰਮ ਵੀ ਹੋਈ ਚੱਲੂਗਾ। ਉੱਪਰ ਮੈਨੂੰ ਇਕੱਲੀ ਨੂੰ ਜਾਣ ਦੀ ਘੋਲ ਬਹੁਤ ਹੁੰਦੀ ਹੈ, ਜਾ ਕੇ ਵੀ ਮੈਂ ਇਕੱਲੀ ਸਫਾਈ ਕਰਾਂ ਉੱਪਰ, ਪਤਾ ਨਹੀਂ ਉੱਪਰ ਮੈਨੂੰ ਬਹੁਤ ਘੋਲ ਆ ਜਾਣ ਦੀ। ਅਤੇ ਉੱਪਰ ਮੈਂ ਡਸਟਿੰਗ ਕਰ ਦੂੰ ਅੰਦਰਲੀ ਅਤੇ ਬਾਹਰੋਂ ਚੱਲ ਫਿਰ ਉਹ ਵਿੰਡੋਸ ਵਗੈਰਾ ਉਹ ਸਾਫ਼ ਕਰ ਦੂਗੀ।
ਤੇ ਹੁਣ ਹੈਲਪਰ ਆ ਗਈ ਸੀ, ਹੈਲਪਰ ਕਰ ਰਹੀ ਸੀ ਉੱਪਰਲੀਆਂ ਵਿੰਡੋਜ਼ ਸਾਫ਼। ਅਤੇ ਫਿਰ ਮੈਂ ਕਿਹਾ ਚਲੋ ਮੈਂ ਉੱਪਰਲੀ ਡਸਟਿੰਗ ਕਰ ਦਿੰਦੀ ਹੈ ਨਾ, ਆਹ ਚੇਅਰਸ 'ਤੇ ਕਵਰ ਵਗੈਰਾ, ਕੁਸ਼ਨਸ 'ਤੇ ਕਵਰ ਉਤਾਰ ਲੈਂਦੀ ਹਾਂ, ਵਾਸ਼ ਕਰਾਂਗੀ, ਬੈੱਡ ਸ਼ੀਟ ਚੇਂਜ ਕਰਾਂਗੀ, ਡਸਟਿੰਗ ਕਰ ਦਾਂਗੀ। ਕੋਲੇ ਕੰਮ ਕਰਦਾ ਹੋਵੇ ਤਾਂ ਆਪ ਨੂੰ ਵੀ ਸੌਖਾ ਹੋ ਜਾਂਦਾ ਕੰਮ ਕਰਨਾ, ਆਪਦਾ ਵੀ ਦਿਲ ਕਰਦਾ। ਨਹੀਂ ਸਪੈਸ਼ਲ ਉੱਪਰ ਆ ਕੇ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਡਸਟਿੰਗ ਕਰਨੀ, ਵੀ ਚਲੋ ਕੋਈ ਨਾ ਕਰ ਲਾਂਗੇ, ਚਲੋ ਕੋਈ ਨਾ ਕਰ ਲਾਂਗੇ, ਉੱਪਰ ਕਿਹੜਾ ਕੋਈ ਜਾਂਦਾ, ਉੱਪਰ ਕਿਹੜਾ ਕੋਈ ਆਉਂਦਾ ਹੈ ਨਾ, ਉੱਪਰ ਕਿਹੜਾ ਕਿਸੇ ਨੇ ਕੋਈ ਯੂਜ਼ ਕਰਨਾ ਗਾ, ਐਂ ਜਿਹੇ ਹੋ ਜਾਂਦਾ ਸੀ ਮਨ ਵਿੱਚ। ਅਤੇ ਪਤਾ ਸੀ ਵੀ ਡਸਟਿੰਗ ਕਰਨ ਵਾਲੀ ਆ ਅਤੇ ਸਾਰਾ ਕੁਛ ਬੈੱਡ ਸ਼ੀਟਸ ਵਗੈਰਾ, ਚੇਅਰਸ 'ਤੇ ਕਵਰ ਵਗੈਰਾ ਸਭ ਕੁਛ ਧੋਣ ਵਾਲਾ, ਪਤਾ ਸੀ ਮੈਨੂੰ ਵੀ ਧੋਣ ਵਾਲੇ ਹੈਗੇ ਨੇ, ਪਰ ਉਹੀ ਗੱਲ ਬਸ ਘੋਲ ਹੋ ਜਾਂਦੀ ਹੈਗੀ। ਅਤੇ ਇਹਨਾਂ ਸਾਰਿਆਂ ਦੀ ਮੈਂ ਕਰ ਦੂੰਗੀ ਡਸਟਿੰਗ। ਮਿੱਟੀ ਬਹੁਤ ਆਉਂਦੀ ਕਈ ਵਾਰ ਨਾ, ਅਸੀਂ ਮੌਸਮ ਠੀਕ ਹੋਵੇ ਤਾਂ ਉੱਪਰ ਵਾਲਾ ਦਰਵਾਜ਼ਾ ਖੋਲ੍ਹ ਦਿੰਦੇ ਵੀ ਚਲੋ ਹਿਊਮਸ ਜਿਹੀ ਨਿਕਲ ਚੱਲੂਗੀ ਅੰਦਰੋਂ। ਵੈਸੇ ਤਾਂ ਹੁਣ ਹਨੇਰੀਆਂ ਕਰਕੇ ਬੰਦ ਹੀ ਰੱਖਦੇ ਸੀਗੇ, ਅਤੇ ਹੁਣ ਜਿਵੇਂ ਕਦੇ ਮੌਸਮ ਠੰਡਾ ਸਵੇਰੇ ਸ਼ਾਮ ਘੰਟਾ ਘੰਟਾ ਖੋਲ੍ਹ ਦਿੰਦੇ ਹਾਂ ਵੀ ਚਲੋ ਅੰਦਰੋਂ ਪੜਦਾਜ ਹੀ ਨਿਕਲ ਜਾਂਦੀ ਹੈਗੀ, ਹਵਾ ਕ੍ਰੋਸ ਹੋ ਜਾਂਦੀ ਹੈਗੀ, ਉਸ ਕਰਕੇ ਫਿਰ ਡਸਟ ਵੀ ਆ ਜਾਂਦੀ ਆ। ਵੈਸੇ ਵੀ ਕਾਫੀ ਟਾਈਮ ਲੰਘ ਜਾਂਦਾ, ਸਫਾਈ ਹੁੰਦੀ ਨਹੀਂ, ਉਸ ਡਸਟ ਤਾਂ ਫਿਰ ਆਉਣੀ ਆਉਣੀ ਹੈਗੀ। ਪਰ ਮੈਥੋਂ ਰੈਗੂਲਰ ਇਹਨਾਂ ਦੀ cleaning ਨਹੀਂ ਹੁੰਦੀ, ਮੈਂ ਬਹੁਤ ਜ਼ਿਆਦਾ ਮੈਨੂੰ ਘੋਲ ਹੁੰਦੀ ਉੱਪਰ ਆ ਕੇ ਸਫਾਈ ਕਰਨ ਦੀ। ਨੀਚੇ ਹੀ ਕੰਮ ਇੰਨਾ ਜ਼ਿਆਦਾ ਹੋ ਜਾਂਦਾ ਕਿ ਉੱਪਰ ਆਉਣ ਦਾ ਘੋਲ ਵੀ ਆ, ਲਾ ਲਓ ਜੇ ਉੱਪਰ ਆ ਕੇ ਸਫਾਈ ਕਰਾਂ ਮੈਂ ਥੱਕ ਵੀ ਜਾਂਦੀ, ਉਦੋਂ ਨੂੰ ਐਂ ਲੱਗੂ ਚਲੋ ਬਸ ਫੇਰ ਸਹੀ ਕਦੇ। ਸੋ ਫਾਈਨਲੀ ਇਹਨਾਂ ਦੀ ਕਰਦੇ ਆਪਾਂ ਡਸਟਿੰਗ। ਕੋਲੇ ਹੈਲਪਰ ਕੰਮ ਕਰ ਰਹੀ ਸੀ, ਨਾਲ ਨਾਲ ਅਸੀਂ ਗੱਲਾਂ ਕਰੀ ਜਾ ਰਹੇ ਸੀਗੇ। ਵਧੀਆ ਲੱਗਦਾ ਫਿਰ ਆਪਣੇ ਨਾਲ ਕੋਈ ਗੱਲਾਂ ਕਰਨ ਵਾਲਾ ਵੀ ਹੋਵੇ ਅਤੇ ਨਾਲ ਨਾਲ ਆਪਾਂ ਕੰਮ ਵੀ ਕਰੀ ਚੱਲੀਏ, ਗੱਲਾਂ ਵੀ ਹੋ ਜਾਂਦੀਆਂ ਨੇ, ਕੰਮ ਵੀ ਹੋ ਜਾਂਦਾ। ਸ਼ਾਮ ਦੀ ਮੈਂ ਦਾਲ ਬਣਾਈ ਸੀ, ਗੈਸ ਬੰਦ ਕਰ ਆਈ ਸੀ, ਚਲੋ ਉਹ ਮੈਨੂੰ ਟੈਨਸ਼ਨ ਫਰੀ ਹੋ ਗਈ ਹੈ ਨਾ। ਉਹ ਥੋੜ੍ਹੀ ਜਿਹੀ ਹੈਲਪਰ ਲੇਟ ਹੋ ਗਈ ਸੀ, ਫਿਰ ਮੈਨੂੰ ਕਾਹਲੀ ਹੋਣ ਲੱਗ ਜਾਂਦੀ ਵੀ ਮੈਂ ਦਾਲ ਸਬਜ਼ੀ ਬਣਾਉਣੀ ਆ, ਮੇਰਾ ਟਾਈਮ ਹੋ ਗਿਆ, ਲੇਟ ਹੋ ਗਈ। ਕਿਉਂਕਿ ਫਿਰ ਸ਼ਾਮ ਨੂੰ ਫਿਰ ਵੋਕ ਦਾ ਟਾਈਮ ਹੋ ਜਾਂਦਾ, ਪਲਾਂਟਸ ਨੂੰ ਪਾਣੀ ਦੇਣਾ ਹੁੰਦਾ, ਕੰਮ ਕਾਫੀ ਹੋ ਜਾਂਦੇ ਨੇ। ਮੈਨੂੰ ਇਹ ਤੋਂ ਬਾਅਦ ਦਾ ਫਰੀ ਬੈਠਣ ਦਾ ਟਾਈਮ ਹੀ ਨਹੀਂ ਲੱਗਦਾ ਬਿਲਕੁਲ ਵੀ ਸ਼ਾਮ ਨੂੰ ਤਾਂ। ਦੁਪਹਿਰੇ ਦੁਪਹਿਰੇ ਮੈਂ 10 ਵਜੇ ਤੋਂ ਲੈ ਕੇ ਆਪਦੇ ਲੰਚ ਟਾਈਮ ਤੱਕ ਜਾਂ ਲੰਚ ਟਾਈਮ ਤੋਂ ਬਾਅਦ ਵੀ ਘੰਟਾ, ਕਈ ਵਾਰ ਚਾਹ ਪੀਣ ਤੱਕ ਵੀ ਮੈਂ ਰੈਸਟ ਕਰ ਲੈਂਦੀ ਹਾਂ, ਪਰ ਸ਼ਾਮ ਨੂੰ ਜਿਵੇਂ ਮੈਂ ਕੰਮਾਂ ਨੂੰ ਲੱਗ ਜਾਂਦੀ ਹਾਂ, ਉਸ ਤੋਂ ਬਾਅਦ ਮੇਰਾ ਟਾਈਮ ਨਹੀਂ ਲੱਗਦਾ ਹੈਗਾ ਬਿਲਕੁਲ ਵੀ ਬੈਠਣ ਦਾ। ਪਲਾਂਟਸ ਨੂੰ ਪਾਣੀ ਦੇਣਾ, ਵੋਕ ਕਰਨੀ, ਫਿਰ ਅੰਦਰ ਆ ਕੇ ਸ਼ਾਮ ਦੀ ਤਿਆਰੀ। ਕਈ ਵਾਰ ਮੈਂ ਆਪਦੇ ਵਾਸਤੇ ਵੀ ਕੁਛ ਨਾ ਕੁਛ ਸਪੈਸ਼ਲ ਬਣਾਉਣਾ ਹੁੰਦਾ ਹੈ ਨਾ, ਫਿਰ ਬਾਕੀ ਫੈਮਿਲੀ ਮੈਂਬਰਸ ਦਾ ਵੀ ਡਿਨਰ ਹੋ ਜਾਂਦਾ, ਕਿਚਨ ਕਲੀਨ ਕਰਨੀ, ਬਿਲਕੁਲ ਮੇਰਾ ਸ਼ਾਮ ਨੂੰ ਮੈਂ ਟਿਕਦੀ ਨਹੀਂ ਹੈਗੀ ਜਮਾਂ ਵੀ। ਕਈ ਵਾਰ ਕੋਈ ਨਾ ਕੋਈ ਹੋਰ ਕੰਮ ਕਰਨਾ, ਸਾਫ਼ ਸਫਾਈ ਦਾ, ਕੋਈ ਡਸਟਿੰਗ ਵਾਲੇ ਕੱਪੜੇ ਧੋਣਾ, ਕੁਛ ਨਾ ਕੁਛ ਹੋ ਹੀ ਜਾਂਦਾ ਕੰਮ। ਦੇਖੋ ਘਰਾਂ 'ਚ ਚੱਲਦੇ ਹੀ ਰਹਿੰਦੇ ਨੇ, ਖਤਮ ਤਾਂ ਹੁੰਦੇ ਹੀ ਨਹੀਂ ਗੇ। ਅਤੇ ਹੁਣ ਨਾ ਸ਼ਾਮ ਦਾ ਟਾਈਮ ਸੀ, ਵੋਕ ਕਰਕੇ ਆਈ ਸੀ ਮੈਂ ਵਿਹੜੇ ਵਿੱਚ, ਵੋਕ ਮੇਰੀ ਹੋ ਗਈ ਸੀ, ਪਲਾਂਟਸ ਨੂੰ ਪਾਣੀ ਦੇਣਾ ਸੀਗਾ ਹਾਲੇ। ਅਤੇ ਮੈਂ ਕਿਹਾ ਪਲਾਂਟਸ ਨੂੰ ਪਾਣੀ ਮੈਂ ਫੇਰ ਦਊਂਗੀ, ਪਹਿਲਾਂ ਮੈਂ ਉਹ ਟੱਬ ਧੋਵਾਂ। ਇਹ ਟੱਬ ਵਿੱਚ ਨਾ ਮੈਂ ਰੋਜ਼ ਮੋਟਰ ਵਾਲਾ ਪਾਣੀ ਛੱਡ ਲੈਂਦੀ ਹੁੰਦੀ ਹਾਂ, ਫਰੈਸ਼ ਵਾਟਰ, ਜਦੋਂ ਮੈਂ ਪਲਾਂਟਸ ਨੂੰ ਪਾਣੀ ਦਿੰਦੀ ਹਾਂ। ਫਿਰ ਜਿਹੜਾ ਪਾਣੀ ਬਚ ਜਾਂਦਾ ਉਹ ਮੈਂ ਐਜ਼ it is ਉਵੇਂ ਜਿਵੇਂ ਰੱਖ ਦਿੰਦੀ। ਮੈਂ ਕਿਹਾ ਚਲੋ ਨੈਕਸਟ ਡੇ ਯੂਜ਼ ਹੋ ਜੂ ਉਹਦੇ ਵਿੱਚ ਹੋਰ ਪਾਣੀ ਪਾ ਕੇ। ਉਹ ਪਿਆ ਪਿਆ ਨਾ ਟੱਬ ਕਾਫੀ ਗੰਦਾ ਹੋ ਗਿਆ ਸੀਗਾ ਨੀਚੋਂ। ਫਿਰ ਮੈਂ ਕਿਹਾ ਚਲੋ ਇਹਨੂੰ ਸਾਫ਼ ਕਰਦੇ ਹਾਂ ਟੱਬ ਨੂੰ ਅੱਜ ਅੱਛੀ ਤਰ੍ਹਾਂ, ਆਪਾਂ ਸਰਫ ਨਾਲ ਧੋਂਦੇ ਹਾਂ, ਨਹੀਂ ਤਾਂ ਫਿਰ ਪਿਆ ਪਿਆ ਜਮਾਂ ਹੀ ਗੰਦਾ ਹੋ ਜਾਊਗਾ, ਦੇਖਣ ਨੂੰ ਵੀ ਜੀਅ ਨਹੀਂ ਕਰਨਾ ਹੈਗਾ। ਅਤੇ ਮੈਂ ਕਰ ਰਹੀ ਸੀ ਟੱਬ ਵਾਸ਼।
ਉਹੀ ਚੀਜ਼ ਹੈ ਨਾ, ਹਰ ਇੱਕ ਚੀਜ਼ ਨੂੰ ਆਪਾਂ ਨੂੰ ਟਾਈਮ ਟੂ ਟਾਈਮ ਸਾਫ਼ ਕਰਨਾ ਪੈਂਦਾ ਜੇ ਆਪਾਂ ਉਹਨੂੰ ਯੂਜ਼ ਕਰਦੇ ਹਾਂ। ਚੀਜ਼ਾਂ ਯੂਜ਼ ਵੀ ਕਰੋ ਅਤੇ ਸਾਫ਼ ਵੀ ਕਰੋ, ਬਸ ਇਹੀ ਰੂਟੀਨ ਹੈ। ਟੱਬ ਕਰਤਾ ਵਾਸ਼ ਅਤੇ ਇੱਧਰ ਬਾਲਟੀ ਵਿੱਚ ਮੈਂ ਉਹ ਕਰੇ ਸੀਗੇ ਡਸਟਿੰਗ ਵਾਲੇ ਕੱਪੜੇ ਭਿਉਂਤੇ ਸਰਫ ਵਿੱਚ, ਅਤੇ ਇਹਨਾਂ ਨੂੰ ਵੀ ਕੁੱਟ ਦਿੰਦੀ ਹਾਂ। ਹੁਣ ਡਸਟਿੰਗ ਹੋਈ ਜਾਂਦੀ, ਕੱਪੜੇ ਗੰਦੇ ਹੋਈ ਜਾਂਦੇ ਨੇ, ਡਸਟਿੰਗ ਹੋਈ ਜਾਂਦੀ, ਕੱਪੜੇ ਗੰਦੇ ਹੋਈ ਜਾਂਦੇ ਨੇ, ਬਸ ਐਂ ਚੱਲੀ ਜਾਂਦਾ। ਅਤੇ ਮੈਂ ਕਿਹਾ ਚਲੋ ਇਹਨਾਂ ਨੂੰ ਵੀ ਸਾਫ਼ ਕਰਕੇ ਰੱਖਦਾ। ਪਹਿਲਾਂ ਮੈਂ ਸੋਚ ਰਹੀ ਸਵੇਰੇ ਕਰੂੰਗੀ ਕੰਮ, ਮੈਨੂੰ ਬਹੁਤ ਘੋਲ ਹੋ ਰਹੀ ਸੀ। ਮੈਂ ਕਿਹਾ ਸਵੇਰੇ ਫੇਰ ਮੇਰੇ ਤੋਂ ਅੰਦਰੋਂ ਨਹੀਂ ਨਿਕਲ ਹੋਣਾ, ਕੰਮ ਇੰਨੇ ਹੋ ਜਾਂਦੇ ਨੇ, ਚੱਲ ਹੁਣ ਸਹੀ ਪਲਾਂਟਸ ਨੂੰ ਪਾਣੀ ਚਾਹੇ ਮੈਂ ਸਵੇਰੇ ਦੇ ਦਾਂ, ਪਰ ਆਹ ਕੰਮ ਮੈਂ ਜ਼ਰੂਰੀ ਹੁਣੀ ਕਰਾਂ। ਫਿਰ ਮੈਂ ਪਲਾਂਟਸ ਨੂੰ ਪਾਣੀ ਦਿੱਤਾ ਨਹੀਂ ਹੈਗਾ। ਮੈਂ ਚਲੋ ਪਲਾਂਟਸ ਨੂੰ ਪਾਣੀ ਤਾਂ ਮੈਂ ਸਵੇਰੇ ਦੇ ਦੂੰਗੀ, ਪਰ ਆਹ ਕੰਮ ਮੈਨੂੰ ਸਵੇਰੇ ਕਰਨਾ ਮੁਸ਼ਕਿਲ ਹੋ ਜਾਣਾ। ਇਸ ਕਰਕੇ ਮੈਂ ਕਿਹਾ ਚਲੋ ਇਹ ਕੰਮ ਖਤਮ ਕਰਕੇ ਮੈਂ ਫੇਰ ਹੀ ਅੰਦਰ ਜਾਊਂਗੀ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।